ਕੀ ਹਾਲ ਹੈ ਬਈ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ 'ਚ। ਤੁਸੀਂ ਚੈਨਲ ਦੇਖ ਰਹੇ ਹੋ ਟਰੈਕਟਰ ਮੰਡੀ ਤੇ ਆਪਾਂ ਬਹੁਤ ਸਾਰੀਆਂ ਗੱਡੀਆਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਵਧੀਆ ਰੇਟਾਂ 'ਚ ਵਧੀਆ ਮਸ਼ੀਨਰੀਆਂ ਤੁਹਾਨੂੰ ਮਿਲ ਜਾਣਗੀਆਂ, ਤੁਹਾਡੇ ਨੇੜੇ ਤੇੜੇ ਖੜੀਆਂ ਹੋਣਗੀਆਂ ਪਿੰਡਾਂ 'ਚ, ਸ਼ਹਿਰਾਂ 'ਚ। ਤੇ ਗੱਲ ਆਪਾਂ ਪੂਰੀ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ। ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ ਕੁਝ ਵੀ ਹੈ ਵੇਚਣ ਵਾਸਤੇ, ਭੇਜੋ ਆਪਣੇ ਕੋਲੇ, ਫਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਪਹਿਲੀ ਗੱਡੀ ਜਿਹੜੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ, ਆਲਟੋ 800 LXI 2011 model ਗੱਡੀ ਹੈ ਜੀ। 1,95,000 ਰੁਪਇਆ ਮਾਲਕ ਨੇ ਰੇਟ ਇੱਕ ਵਾਰੀ ਮੰਗਿਆ। ਬਾਕੀ ਮਾਲਕ ਨੇ ਕਿਹਾ ਰੇਟ ਉੱਪਰ ਨੀਚੇ ਹੋ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ, ਗੱਡੀ ਦਾ ਰੇਟ ਉੱਪਰ ਨੀਚੇ ਹੋ ਜਾਊਗਾ। ਬਾਕੀ ਗੱਡੀ ਦੀ ਬਾਡੀ ਲਾਈਨ ਵੀ ਠੀਕ ਪਈ ਆ। ਅੰਦਰੋਂ ਜੇ ਗੱਲ ਕਰੀਏ, ਅੰਦਰੋਂ ਵੀ ਬਹੁਤ ਵਧੀਆ ਗੱਡੀ ਆਪਾਂ ਨੂੰ ਮਿਲ ਜੂਗੀ, ਚਲਾਉਣ ਦੇ ਵਿੱਚ ਕੋਈ ਨੁਕਸ ਨਹੀਂ। ਸ਼੍ਰੀ ਗੰਗਾਨਗਰ ਮਾਲਕ ਦਾ ਏਰੀਆ, ਰਾਜਸਥਾਨ ਨੰਬਰ ਹੈ। ਗੱਡੀ ਤੁਹਾਡੇ ਏਰੀਆ 'ਚੋਂ ਲੈ ਕੇ ਪਹੁੰਚੇ ਹਾਂ ਜੀ, ਜਿੰਨੇ ਤੁਸੀਂ ਕਮੈਂਟ ਪਾਏ ਸੀਗੇ ਗੰਗਾਨਗਰ ਏਰੀਏ 'ਚੋਂ, ਤੇ ਵਧੀਆ ਗੱਡੀ ਹੈ ਜੀ। ਬਾਕੀ ਕਿਸੇ ਨੇ ਵੀ ਖਰੀਦਣੀ ਹੋਵੇ, ਇਹਨਾਂ ਨੇ ਤਾਂ ਵੇਚਣੀ ਹੈ ਜੀ, ਕੋਈ ਖਰੀਦਣ ਦਾ ਚਾਹਵਾਨ ਹੈ ਤਾਂ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ। ਨੰਬਰ ਮਾਲਕ ਦਾ 63 782 70187 ਜਿਨ੍ਹਾਂ ਦੀ ਗੱਡੀ ਆ। ਨੰਬਰ 2 ਤੇ ਆਪਣੇ ਕੋਲੇ ਜਿਹੜੀ ਗੱਡੀ ਪਹੁੰਚੀ ਆ, ਇੰਡੀਗੋ, punjab ਨੰਬਰ ਹੈ ਜੀ, ਨੰਬਰ ਪਲੇਟਾਂ ਸਰਕਾਰੀ ਆਪਾਂ ਨੂੰ ਮਿਲ ਜਾਣਗੀਆਂ। 2012 ਮਾਡਲ ਗੱਡੀ ਹੈ ਜੀ ਤੇ ਰੇਟ ਮਾਲਕ ਨੇ 95,000 ਇੱਕ ਵਾਰੀ ਕਿਹਾ ਹੈਗਾ। ਬਾਕੀ ਕਹਿੰਦੇ ਸੀਗੇ ਰੇਟ ਹੋ ਜਾਊਗਾ, ਕੋਈ ਚੱਕਰ ਵਾਲੀ ਗੱਲ ਨਹੀਂ। ਚਿੱਟੇ ਰੰਗ ਦੀ ਹੈ ਗੱਡੀ, ਵਧੀਆ ਹੈ, ਕੋਈ ਨਾ ਤਾਂ ਡੈਮੇਜ ਹੈ, ਨਾ ਕੋਈ ਡੈਂਟ ਹੈ, ਨਾ ਕੋਈ ਐਕਸੀਡੈਂਟਡ ਹੈ। 90 ਤੋਂ 95 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜਾਊਗੀ, 80 ਤੋਂ 85 ਪੈਸੇ ਟਾਇਰ ਮਿਲ ਜਾਣਗੇ। ਗੱਡੀ ਠੀਕ ਹੈ ਜੀ, ਇੰਜਣ ਗੇਅਰ ਵੱਲੋਂ ਕੋਈ ਪ੍ਰੋਬਲਮ ਨਹੀਂ, 1 ਰੁਪਿਆ ਗੱਡੀ ਮੌਕੇ ਦਾ ਭਾਲਦੀ ਨਹੀਂ ਹੈਗੀ। ਬਾਕੀ ਮਾਲਕ ਨੇ ਕਿਹਾ ਹੀ ਹੈ ਕਦੋਂ ਮਰਜ਼ੀ ਆ ਜਾਓ, ਘਰੇ ਹੀ ਖੜੀ ਹੈ ਗੱਡੀ ਤੇ ਚਲਾ ਕੇ ਦੇਖ ਲਿਓ, ਟਰਾਈ ਲੈ ਲਿਓ ਤੇ ਕਿਸੇ ਨੂੰ ਕਾਗਜ਼ ਪੱਤਰ ਚੈੱਕ ਕਰਨੇ ਹੈ, ਕਾਪੀ ਦੇਖਣੀ ਹੈ, ਟਾਇਰ ਟੱਪਾ ਦੇਖਣਾ ਹੈ, ਗੱਡੀ ਦੇਖਣੀ ਹੈ ਤਾਂ ਤੁਸੀਂ ਆ ਕੇ ਦੇਖ ਸਕਦੇ ਹੋ। ਮਾਲਕ ਨੂੰ ਫੋਨ ਕਰ ਲਿਓ, ਮਾਲਕ ਨੇ ਕਿਹਾ ਨੰਬਰ ਤੇ ਗੱਲ ਕਰ ਲਾਂਗੇ। ਨੰਬਰ ਮਾਲਕ ਦਾ 9877275902। ਹੁਣ ਆਪਾਂ ਇੱਕ swift ਗੱਡੀ ਦੀ ਗੱਲ ਕਰਾਂਗੇ। 2017 ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜਿਹੜੀ ਤੁਸੀਂ ਦੇਖ ਰਹੇ ਹੋ। ਗੱਡੀ ਕੁੱਲ 48,000 ਚੱਲੀ ਹੋਈ ਆ। 48,000 ਕਿੰਨੀ ਕੁ ਹੁੰਦੀ ਹੈ ਤੁਸੀਂ ਆਪ ਹੀ ਦੇਖ ਲਓ। ਬਹੁਤ ਜ਼ਿਆਦਾ ਸਾਫ਼ ਪਈ ਹੈ ਗੱਡੀ, ਨਾ ਤਾਂ ਕੋਈ ਐਕਸੀਡੈਂਟ ਹੋਈ ਹੈ, ਲੁਧਿਆਣੇ ਖੜੀ ਹੈ। ਟਾਇਰ ਬਹੁਤ ਚੰਗੇ ਆਪਾਂ ਨੂੰ ਮਿਲ ਜਾਣਗੇ। ਗੱਡੀ ਦੀ ਕੰਡੀਸ਼ਨ ਆਲੂਕੀ ਹੈ। ਟਾਇਰਾਂ ਦੇ ਵਿੱਚ ਮਾਲਕ ਨੇ ਬਹੁਤ ਚੰਗੇ, ਬਹੁਤ ਸੋਹਣੇ, ਬਹੁਤ ਟੌਪ ਦੇ ਅਲਾਈ ਪਵਾਏ ਹੋਏ ਨੇ। ਬਾਕੀ ਗੱਡੀ ਘਰ ਦੀ ਆ ਜੀ, ਮੇਨ ਗੱਲ ਤਾਂ ਇਹ ਹੈ। ਜਿਹੜੀ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ 5,15,000 ਰੁਪਿਆ। ਬਾਕੀ ਕਹਿੰਦੇ ਸੀਗੇ ਕੋਈ ਚੱਕਰ ਵਾਲੀ ਗੱਲ ਨਹੀਂ, ਆ ਕੇ ਕਿਸੇ ਨੇ ਦੇਖਣੀ ਆ, ਆ ਕੇ ਦੇਖ ਲਿਓ ਪਹਿਲਾਂ ਤੇ ਰੇਟ ਬਹਿ ਕੇ ਕਰ ਲਾਂਗੇ। ਤੁਸੀਂ ਆ ਜਾਓ, ਜਿਹਨੇ ਵੀ ਦੇਖਣੀ ਹੈ, ਖਰੀਦਣੀ ਹੈ, ਕੋਈ ਪਸੰਦ ਕਰਦਾ ਗੱਡੀ ਤਾਂ ਮਾਲਕ ਨਾਲ ਤੁਸੀਂ ਗੱਲ ਕਰ ਲਿਓ। ਬਾਕੀ ਸਾਰਾ ਕੁਝ ਵਧੀਆ ਪ੍ਰੋਪਰ ਅੰਦਰੋਂ ਤੁਸੀਂ ਦੇਖ ਹੀ ਰਹੇ ਹੋ। ਮਾਲਕ ਨੇ ਫੋਟੋਆਂ ਬਹੁਤ ਵਧੀਆ ਆਪਣੇ ਕੋਲੇ ਖਿੱਚ ਕੇ ਭੇਜੀਆਂ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਸੀਟ ਕਵਰ ਆਪਾਂ ਨੂੰ ਪੂਰੇ ਟੌਪ ਕਲਾਸ ਦੇ ਮਿਲ ਜਾਣਗੇ, ਮੈਟਿੰਗ ਵਧੀਆ ਮਿਲ ਜੂਗੀ, ਰੰਗ ਰੁੰਗ ਸਾਰਾ ਕੁਝ ਵਧੀਆ ਪਿਆ ਹੈਗਾ। ਨਵੇਂ ਟਾਇਰਾਂ 'ਚ ਲੁਧਿਆਣੇ ਖੜੀ ਆ। ਨੰਬਰ ਮਾਲਕ ਦਾ 99145 99565 ਮਾਲਕ ਦਾ ਆਹ ਨੰਬਰ ਹੈ, ਮਾਲਕ ਨਾਲ ਗੱਲ ਤੁਸੀਂ ਆਪੇ ਕਰ ਲਿਓ। ਹੁਣ ਆਪਾਂ ਇੱਕ ਤੁਹਾਡੇ ਖਾਤਰ ਆਲਟੋ ਗੱਡੀ ਲੈ ਕੇ ਪਹੁੰਚੇ ਹਾਂ ਜੀ। ਆਲਟੋ K10 2011 model ਹੈ, ਕੁੱਲ 60,000 ਕਿਲੋਮੀਟਰ ਗੱਡੀ ਚੱਲੀ ਹੋਈ ਹੈ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ ਜੀ। 1,90,000 ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਪਠਾਨਕੋਟ ਤੋਂ ਗੱਡੀ ਮਾਲਕ ਨੇ ਭੇਜੀ ਹੈ, ਗੋਲਡਨ ਕਲਰ 'ਚ। ਗੱਡੀ 'ਚ ਕੋਈ ਕਮੀ ਪੇਸ਼ੀ ਨਹੀਂ, ਜਾ ਕੇ ਕਿਸੇ ਨੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ, ਕਿਸੇ ਨੇ ਟਰਾਈ ਲੈਣੀ ਹੈ, ਜਾ ਕੇ ਦੇਖ ਸਕਦੇ ਹੋ ਪਠਾਨਕੋਟ ਤੇ ਮਾਲਕ ਦੇ ਘਰੇ ਗੱਡੀ ਤੁਹਾਨੂੰ ਮਿਲ ਜੂਗੀ। ਤੇ ਬਾਕੀ ਮਾਲਕ ਨੇ ਕਿਹਾ ਗੱਡੀ ਦੇਖਣ ਸਾਰ ਪਸੰਦ ਆ ਜੂਗੀ, ਕਿਉਂਕਿ ਵਧੀਆ ਰੱਖੀ ਹੋਈ ਹੈ ਤੇ ਵਧੀਆ ਗੱਡੀ ਹੈ, ਘਰ ਦੀ ਗੱਡੀ ਹੈ। 190 ਡਿਮਾਂਡ ਹੈ, ਪਠਾਨਕੋਟ ਏਰੀਆ। ਟਾਇਰ ਵੀ ਠੀਕ ਹੈ, ਗੱਡੀ ਵੀ ਠੀਕ ਹੈ, ਐਕਸੀਡੈਂਟ ਵੀ ਕੋਈ ਨਹੀਂ, ਡੈਮੇਜ ਵੀ ਕੋਈ ਨਹੀਂ ਤੇ ਕਾਗਜ਼ ਪੱਤਰ ਵੀ ਕੰਪਲੀਟਡ ਆਪਾਂ ਨੂੰ ਮਿਲ ਜਾਣਗੇ। ਬਾਕੀ 11 ਮਾਡਲ ਹੈ ਤੇ 2026 ਤੱਕ ਆਪਾਂ ਨੂੰ ਪਾਸਿੰਗ ਵੀ ਮਿਲ ਜੂਗੀ। ਤੇ ਨੰਬਰ ਮਾਲਕ ਦਾ ਸਕਰੀਨ ਤੇ ਆਪਾਂ ਦੇ ਰੱਖਿਆ 83 608 80842। ਮਾਲਕ ਨਾਲ ਤੁਸੀਂ ਗੱਲ ਕਰ ਲਿਓ ਜੇ ਤੁਸੀਂ ਖਰੀਦਣਾ ਚਾਹੁੰਦੇ ਹੋ ਆਹ ਆਲਟੋ ਗੱਡੀ। ਹੁਣ ਤੁਸੀਂ ਇੱਕ ਹੋਰ ਆਲਟੋ K10 ਗੱਡੀ ਦੇਖੋ ਜੀ, 2013 ਮਾਡਲ ਹੈ, 13 ਮਾਡਲ ਹੈ, 95,000 ਕਿਲੋਮੀਟਰ ਗੱਡੀ ਚੱਲੀ ਹੋਈ ਹੈ। 2,20,000 ਰੁਪਇਆ ਮਾਲਕ ਨੇ ਰੇਟ ਮੰਗਿਆ ਗਾ, ਇੱਕ ਵਾਰੀ ਮੰਗਿਆ ਹੀ ਹੈ, ਫਿਕਸ ਰੇਟ ਨਹੀਂ ਹੈਗਾ। ਤੇ ਟਾਇਰ ਆਪਾਂ ਨੂੰ ਮਿਲ ਜਾਣਗੇ ਅੱਧੇ ਵਾਂਗੂ। ਫਾਸਟ ਓਨਰ ਗੱਡੀ ਆ, ਬਟਾਲੇ ਖੜੀ ਆ ਤੇ 2,20,000 ਰੁਪਇਆ ਮਾਲਕ ਨੇ ਰੇਟ ਮੰਗਿਆ ਗਾ। ਤੇ ਰੇਟ ਮਾਲਕ ਨੇ ਕਿਹਾ ਮੌਕੇ ਤੇ ਕਰ ਲਾਂਗੇ। ਕਿਸੇ ਨੂੰ ਪਸੰਦ ਆਉਂਦੀ ਆ ਤਾਂ ਮਾਲਕ ਨੇ ਕਿਹਾ ਪਹਿਲਾਂ ਆ ਜਾਓ ਘਰੇ ਤੇ ਗੱਡੀ ਨੂੰ ਦੇਖ ਲਿਓ, ਟਰਾਈ ਲੈ ਲਿਓ। ਜਦੋਂ ਤੁਹਾਨੂੰ ਪੂਰੀ ਤਸੱਲੀ ਹੋ ਜੂਗੀ ਵੀ ਹਾਂ ਗੱਡੀ ਠੀਕ ਹੈ ਤੇ ਗੱਡੀ ਖਰੀਦਣੀ ਹੈ, ਉਹ ਤੋਂ ਬਾਅਦ ਬਹਿ ਕੇ ਰੇਟ ਦੀ ਗੱਲ ਕਰ ਲਾਂਗੇ ਤੇ ਖਰੀਦ ਸਕਦੇ ਹੋ ਜੀ। ਨੰਬਰ ਮਾਲਕ ਦਾ ਆਪਾਂ ਸਕਰੀਨ ਤੇ ਦੇ ਵੀ ਰੱਖਿਆ, 97 793 17111। ਮਾਲਕ ਨਾਲ ਗੱਲ ਆਪੇ ਕਰ ਲਿਓ ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਗੱਡੀ ਖਰੀਦਣ ਦਾ ਜੇ ਚਾਹਵਾਨ ਆਹ ਹੈਗਾ ਜੀ। ਤੇ ਗੱਡੀਆਂ ਦੀ ਗੱਲਬਾਤ ਤਾਂ ਚਲੋ ਹੋ ਰਹੀ ਹੈ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਮਿਲ ਜਾਣਗੀਆਂ। ਕੱਲੀ ਕੱਲੀ ਗੱਡੀ ਦੀ ਆਪਾਂ ਗੱਲ ਕਰਾਂਗੇ, ਟੈਨਸ਼ਨ ਨਾ ਲਿਓ, ਅੱਗੇ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਨੇ। ਤੇ ਜਿੰਨੇ ਬਈ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਏ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਕਿਸੇ ਵੀ ਏਰੀਏ 'ਚ ਕੋਠੀ ਹੈ, ਘਰ ਹੈ, ਮਕਾਨ ਹੈ, ਹਵੇਲੀ, ਮਹਿਲ, ਕੁਛ ਵੀ ਹੈ, ਚਾਹੇ ਤੁਸੀਂ ਵੇਚਣਾ ਚਾਹੁੰਦੇ ਹੋ, ਚਾਹੇ ਬੁਲਟ ਹੈ, ਕੋਈ ਥਾਰ ਹੈ, ਕੋਈ ਜੀਪ ਹੈ, ਕੋਈ ਸਕੂਲ ਵੈਨ ਹੈ, ਕੁਛ ਵੀ ਹੈ, ਚਾਹੇ ਆਪਣੇ ਕੋਲੇ ਭੇਜ ਦਿਆ ਕਰੋ। ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਨੰਬਰ ਆਪਣਾ 78140 ਤੇ 38764। ਜਿੰਨੇ ਵੀ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਬਸ ਆਪਣੇ ਕੋਲੇ ਜਿਹੜੀ ਚੀਜ਼ ਤੁਸੀਂ ਵੇਚਣੀ ਹੈ ਉਹ ਭੇਜਿਆ ਕਰੋ, ਉਹਦੀ ਇੱਕ ਵੀਡੀਓ ਤੇ ਪੂਰੀ ਦੀ ਪੂਰੀ ਉਹਦੀ ਜਾਣਕਾਰੀ ਜਿੰਨੀ ਵੀ ਹੁੰਦੀ ਹੈ ਤੇ ਕੁਝ ਕੁ ਫੋਟੋਆਂ ਜੀ, ਆਹ ਕੁਝ ਭੇਜ ਕੇ ਐਡ ਤੁਸੀਂ ਫਰੀ ਦੇ ਵਿੱਚ ਲਗਵਾ ਸਕਦੇ ਹੋ। ਆਪਣਾ ਕਮਿਸ਼ਨ ਵਗੈਰਾ ਕੋਈ ਨਹੀਂ ਹੁੰਦਾ ਜੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਵਧੀਆ ਲੱਗ ਰਹੀ ਹੈ ਜੀ, ਤਾਂ ਨੀਚੇ ਇੱਕ ਲਾਈਕ ਦਾ ਬਟਨ ਤੁਹਾਨੂੰ ਮਿਲੂਗਾ। ਵੀਡੀਓ ਨੂੰ ਸਾਰੇ ਤੁਸੀਂ ਲਾਈਕ ਲਾਜ਼ਮੀ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਦਿਆ ਕਰੋ, ਸਪੋਰਟ ਕਰਿਆ ਕਰੋ ਫੁੱਲ ਬਟਾ ਫੁੱਲ, ਠੀਕ ਹੈ ਜੀ। ਤੇ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਵੀ ਹੋਊਗਾ। ਜੇ ਤੁਸੀਂ ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣੀ ਹੈ, ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ ਜੀ। ਤੇ ਹੁਣ ਆਪਾਂ ਇੱਕ ਸਕੂਲ ਵੈਨ ਲੈ ਕੇ ਪਹੁੰਚੇ ਆ ਜੀ। ਸਕੂਲ ਵੈਨ ਹੈ, ਨਿੱਕੀ ਹੁੰਦੀ ਹੈ ਜਿਹੜੀ ਛੋਟੇ ਹਾਥੀ ਵਾਲੀ, 2010 ਮਾਡਲ ਹੈ। 1,60,000 ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਨਵੇਂ ਟਾਇਰਾਂ 'ਚ ਹੈ, ਗੱਡੀ ਦੀ ਕੰਡੀਸ਼ਨ ਆਲ ਓਕੇ ਹੈ, 10 ਮਾਡਲ ਹੈ, ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ, ਵਧੀਆ ਗੱਡੀ ਹੈ ਜੀ। ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਤੁਹਾਨੂੰ ਮਿਲ ਗਿਆ ਹੋਊਗਾ। ਤੇ ਹੁਣ ਤੁਸੀਂ ਦੇਖੋ ਜੀ, ਇੱਕ ਮਾਲਕ ਨੇ ਵੀਡੀਓ ਬਣਾ ਕੇ ਭੇਜੀ ਹੈ। 2006 ਮਾਡਲ ਗੱਡੀ ਹੈ, ਮਾਰੂਤੀ 800 ਗੱਡੀ ਹੈ, ਏਸੀ ਹੀਟਰ ਵਰਕਿੰਗ 'ਚ ਹੈ, ਰਾਮਪੁਰਾ ਫੂਲ ਏਰੀਆ, 44,000 ਰੁਪਏ ਡਿਮਾਂਡ ਆ, ਮੌਕੇ ਤੇ ਹੋ ਜਾਊਗਾ ਲੈਸ ਬੈਸ। ਟਾਇਰਾਂ ਦੀ ਕੰਡੀਸ਼ਨ ਵਧੀਆ ਤੇ ਮਾਲਕ ਦਾ ਨੰਬਰ 9854509695। ਮਾਲਕ ਨਾਲ ਗੱਲ ਤੁਸੀਂ ਆਪੇ ਕਰ ਲਿਓ ਜੀ। ਬਾਕੀ ਵੀਡੀਓ ਦੀ ਆਪਾਂ ਗੱਲ ਕਰ ਲਈ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਤਾਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਕਰੋ ਜੀ ਸਬਸਕ੍ਰਾਈਬ ਤੇ ਜਲਦੀ ਮਿਲਦੇ ਆਪਾਂ ਇਸੇ ਤਰ੍ਹਾਂ ਦੀ ਇੱਕ ਹੋਰ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਤੇ ਮਿਲਦੇ ਆ ਜਲਦੀ। ਤੇ ਕਿਸੇ ਕੋਲੇ ਕੋਈ ਮਸ਼ੀਨਰੀ ਹੈਗੀ ਵੇਚਣ ਵਾਸਤੇ ਭੇਜੋ ਆਪਣੇ ਕੋਲੇ।